ਹੈਲੋ ਜੀ ਫਰੈਂਡ, ਸਤਿ ਸ੍ਰੀ ਅਕਾਲ। ਤੇ ਅੱਜ ਦੇ ਵਲੋਗ ਤੁਹਾਡਾ ਸਵਾਗਤ ਹੈ। ਤੇ ਮੈਂ ਹੋ ਗਈ ਤਿਆਰ, ਦੇਖੋ ਜੀ। ਤੇ ਮੈਂ ਚੱਲੀ ਆਂ ਰੱਖੜੀ ਬੰਨ੍ਹਣ ਵੀਰੇ ਨੂੰ। ਤੇ ਐਵੇਂ ਦੀ ਮੈਂ ਲਾਈਟ ਕਲਰ ਦੀ ਚੂੜੀਆਂ ਪਾਈਆਂ, ਐਵੇਂ ਦੇ ਸੂਟ 'ਚ ਕਲਰ ਹੈ। ਤੇ ਦੱਸਿਓ ਜੀ ਮੇਰਾ ਸੂਟ ਕਿੱਡਾ ਕੁ ਸੋਹਣਾ ਹੈ ਤੇ ਮੈਂ ਕਿਵੇਂ ਦੀ ਲੱਗਦੀ ਆ, ਜ਼ਰੂਰ ਦੱਸਿਓ ਜੀ। ਤੇ ਦਿਖਾਉਣੇ ਅੱਗੇ ਚੱਲ ਕੇ ਜੀ, ਸਾਰਾ ਵਲੋਗ ਦਿਖਾਵਾਂਗੇ। ਹੈਲੋ ਜੀ, ਅਸੀਂ ਲੈ ਲਈ ਮਠਿਆਈ ਜੀ, ਮਠਿਆਈ ਲੈ ਰਹੇ ਅਸੀਂ। ਬਣੇ ਰਹੋ ਬਲੌਗ ਨਾਲ ਤੇ ਜਾ ਕੇ ਦਿਖਾਉਂਦੇ ਆ ਜੀ ਅੱਗੇ। ਹੈਲੋ ਫਰੈਂਡ, ਸਤਿ ਸ੍ਰੀ ਅਕਾਲ। ਤੇ ਮੈਂ ਆਈ ਹਾਂ ਰੱਖੜੀ ਬੰਨ੍ਹਣ ਵੀਰੇ ਕੋਲੇ। ਤੇ ਤੁਹਾਨੂੰ ਮੈਂ ਕੱਲ੍ਹ ਕਿਹਾ ਸੀ ਮੈਂ ਜਾ ਰਹੀ ਹਾਂ ਰੱਖੜੀ ਬੰਨ੍ਹਣ। ਰਾਤ ਦੇ ਆਏ ਸੀ, ਰਾਤ ਤੱਕ ਵੇਲਾ ਹੋ ਗਿਆ ਤੇ ਹੁਣ ਵੀਰੇ ਨੂੰ ਰੱਖੜੀ ਬੰਨ੍ਹਣ ਲੱਗੀ ਹਾਂ। ਇਹ ਮੇਰੇ ਵੱਡੇ ਵੀਰ ਹੈ। ਤੇ ਤੁਸੀਂ ਜੇ ਤੁਹਾਨੂੰ ਸੋਹਣੀ ਲੱਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਭੈਣ ਭਰਾਵਾਂ ਦਾ ਹਰ ਕਿਸੇ ਨੂੰ ਨਸੀਬ ਹੋਵੇ ਪਿਆਰ। ਤੇ ਮੇਰੇ ਵੀਰ ਬਹੁਤ ਵਧੀਆ, ਬਹੁਤ ਵਧੀਆ ਮੇਰੇ ਵੀਰ, ਸਾਰਿਆਂ ਦੇ ਆਏ ਵੀਰ ਹੋਣੇ ਚਾਹੀਦੇ ਆ। ਰੱਖੜੀ ਬੰਨ੍ਹਣ ਲੱਗੀ ਆਂ ਵੀਰੇ ਨੂੰ ਤੇ ਸਾਰੇ ਜਣੇ ਆ ਸ਼ੁਭ ਕਾਮਨਾ ਵੀਰੇ ਦੀ ਹੋਣ, ਤਰੱਕੀਆਂ ਕਰਨ ਤੇ ਜਿਉਂਦੇ ਵਸਦੇ ਰਹਿਣ। ਆਉਂਦੇ ਸਾਲ ਨੂੰ ਫੇਰ ਆਈਏ ਆਪਾਂ, ਖੁਸ਼ੀਆਂ ਲੈ ਕੇ ਆਵੇ ਬਾਬਾ ਜੀ ਹੋਰ।
ਚਲੋ, ਰੀਲ ਬਣ ਗਈ।
ਦੇਖੋ ਜੀ, ਮੇਰਾ ਭਤੀਜਾ ਕਿੰਨਾ ਸੋਹਣਾ ਸਰਦਾਰ ਜੀ, ਦੇਖੋ ਜੀ, ਮੈਨੂੰ ਬਹੁਤ ਵਧੀਆ ਲੱਗਿਆ ਹੈ। ਸਰਦਾਰੀ ਕਰਮਾਂ ਵਾਲਿਆਂ ਨੂੰ ਮਿਲਦੀ ਹੈ। ਤੇ ਮੇਰਾ ਭਤੀਜਾ ਨੂੰ ਵੱਡੀ ਵੱਡੀ ਉਮਰ ਹੋਵੇ ਇਹਨਾਂ ਦੀ। ਐ ਕਮਾ ਬਈ ਕਾਕੇ ਬਿਲਕੁਲ ਬਾਦਸ਼ਾਹ। ਤੇ ਰੱਖੜੀ ਬੰਨ੍ਹਤੀ ਵੀਰੇ ਨੂੰ ਵੀ, ਭਤੀਜੇ ਨੂੰ ਵੀ ਬੰਨ੍ਹਤੀ, ਰਹਿ ਗਈ ਭਾਬੀ। ਹੁਣ ਬੰਨ੍ਹਤੀ ਰੱਖੜੀ, ਉਹ ਬਾਬੂ ਨੂੰ ਦੇਣ ਲੱਗੇ। ਆਈ ਲਿਆਓ ਵੀਰੇ।
ਜਦੋਂ ਬਾਬੂ।
ਹੈਲੋ। ਇਹ ਕਿੱਧਰ ਭੱਜੀ ਫਿਰਦੀ ਹੈ ਭਾਬੀ ਮੇਰੀ, ਵੇਖੋ। ਛੇਤੀ ਲਿਆ ਭਾਈ।
ਹਾਂ।
ਵੱਡਾ ਵੱਡਾ ਹੋਵੇ।
ਕੋਈ ਨਾ, ਕੋਈ ਨਾ।
ਬੱਚਿਆਂ ਵਾਲਾ ਹੋ ਜਾਵੇ।
ਲੋ ਭਾਈ, ਕਾਕੂ ਨੂੰ ਬੰਨ੍ਹਤੀ ਰੱਖੜੀ। ਦੇਖੋ ਨਿੱਕਾ ਜਿਹਾ ਬਾਬੂ ਮੇਰਾ ਕਿੰਨਾ ਸੋਹਣਾ। ਆ ਮੇਰੀ ਵੱਡੀ ਭਤੀਜੀ ਹੈ, ਇੱਧਰ ਮੇਰੀ ਛੋਟੀ ਭਤੀਜੀ ਹੈ, ਇੱਧਰ ਨੂੰਹ ਰਾਣੀ ਹੈ।
ਇਹ ਕਮਲੀ ਕਿ ਸਿਆਣੀ ਹੈ?
ਨਾ ਇਹ ਕਮਲੀ ਨਾ ਸਿਆਣੀ। ਹੈਲੋ ਜੀ ਫਰੈਂਡ, ਕਿਵੇਂ ਹੋ ਸਾਰੇ? ਤੇ ਅਸੀਂ ਆਏ ਸੀ ਰੱਖੜੀ ਬੰਨ੍ਹਣ ਹਰਿਆਣੇ 'ਚ ਵੀਰੇ ਨੂੰ, ਤੇ ਅੱਗੇ ਹੁਣ ਅਸੀਂ ਚੱਲੇ ਆਂ ਬਾਈ ਮਲਕੀਤ ਹੋਰਾਂ ਕੋਲੇ। ਉੱਥੇ ਚੱਲੇ ਆ, ਆਪਣੀ ਮਨਪ੍ਰੀਤ ਦੇ ਵੀਰੇ ਨਹੀਂ ਹੈ ਤੇ ਘੋਗਾ ਜੀ ਜਾ ਰਹੇ ਰੱਖੜੀ ਬੰਨ੍ਹਾਉਣ ਜੀ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਤੇ ਤੁਹਾਨੂੰ ਦਿਖਾਵਾਂਗੇ ਜੀ ਰੱਖੜੀ ਵੀ, ਤੇ ਬਲੌਗ ਪੂਰਾ ਦੇਖਿਓ ਜੀ। ਜੇ ਤੁਹਾਨੂੰ ਸੋਹਣਾ ਲੱਗੇ ਤਾਂ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ ਤੇ ਦਿਖਾਉਂਦੇ ਆ ਜੀ ਤੁਹਾਨੂੰ ਬਾਈ ਮਲਕੀਤ ਕੋਲੇ ਜਾ ਕੇ ਤੇ ਮਨਪ੍ਰੀਤ ਦੀਦੀ ਕੋਲੇ। ਲੋ ਭਾਈ, ਅੱਜ ਤੋਂ ਮੇਰੀ ਛੋਟੀ ਨਣਦ ਇੱਕ ਹੋਰ ਹੈ, ਤਿੰਨ ਪਹਿਲਾਂ, ਚੌਥੀ ਇਹ ਹੈ। ਤੇ ਜਿਵੇਂ ਅੱਜ ਰੱਖੜੀ ਬੰਨ੍ਹੀ ਵੀ ਹਰ ਸਾਲ ਇਵੇਂ ਬੰਨ੍ਹਣੀ ਹੈ ਰੱਖੜੀ ਤੇਰੇ ਵੀਰੇ ਨੂੰ।
ਨਾ ਪਹੁੰਚ ਸਕੇ ਤਾਂ ਅਸੀਂ ਆ
ਹਾਂ, ਜੇ ਤੂੰ ਨਹੀਂ ਪਹੁੰਚਦੀ ਤਾਂ ਸਾਨੂੰ ਫੋਨ ਕਰੀਂ, ਅਸੀਂ ਜਿੱਥੇ ਵੀ ਹੋਏ ਹਾਜ਼ਰ ਹੋਵਾਂਗੇ। ਤੇ ਤੇਰਾ ਦੁੱਖ ਨਹੀਂ ਮੈਥੋਂ ਵੇਖਿਆ ਗਿਆ, ਤੂੰ ਟੈਨਸ਼ਨ ਨਾ ਲਿਆ ਕਰ, ਠੀਕ ਹੈ? ਠੀਕ ਹੈ, ਬਿਲਕੁਲ ਨਹੀਂ ਲੈਣੀ ਟੈਨਸ਼ਨ।
ਅੱਜ ਤੂੰ ਮੈਨੂੰ ਸਕਿਆਂ ਤੋਂ ਵੱਧ ਕੇ ਭੈਣ ਹੈ ਤੂੰ ਮੇਰੀ, ਤੇ ਹਿੰਮਤ ਨਹੀਂ ਹਾਰਨੀ ਕਿਸੇ ਗੱਲੋਂ। ਜਦੋਂ ਵੀ ਜ਼ਰੂਰਤ ਪਵੇਗੀ, ਤੇਰਾ ਭਰਾ ਹਮੇਸ਼ਾ ਤੇਰੇ ਲਈ ਖੜਾ ਹੈ।
ਬਿਲਕੁਲ ਨਹੀਂ ਟੈਨਸ਼ਨ ਲੈਣੀ, ਠੀਕ ਹੈ ਨਾ?
ਠੀਕ ਹੈ।
ਜੇ ਤੂੰ ਟੈਨਸ਼ਨ ਲਈ ਨਾ, ਉਸੇ ਟਾਈਮ ਗੱਡੀ ਚੱਕ ਕੇ ਆ ਜਾਣਾ ਅਸੀਂ ਤੇ ਨਾਲ ਹੀ ਲੈ ਜਾਣਾ ਤੈਨੂੰ।
ਨਹੀਂ, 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 ਨਹੀਂ।
ਠੀਕ ਹੈ, ਟੈਨਸ਼ਨ ਨਹੀਂ ਲੈਣੀ।
ਤੁਹਾਡੇ ਹੁੰਦੇ ਟੈਨਸ਼ਨ
ਬਸ ਤੂੰ ਟੈਨਸ਼ਨ ਨਹੀਂ ਲੈਣੀ, ਠੀਕ ਹੈ ਨਾ? ਤੇ ਹੁਣ ਦੇਖੋ ਜੀ, ਮਨਪ੍ਰੀਤ ਹੁਣ ਮੈਨੂੰ ਬੰਨ੍ਹੀ ਜਾਂਦੀ ਰੱਖੜੀ ਤੇ ਹੁਣ ਮੈਨੂੰ ਖਵਾਊਗੀ ਮਠਿਆਈ। ਤੇ ਹੁਣ ਮੈਂ ਇਹਨੂੰ ਇਹ ਮੂੰਹ ਮਿੱਠਾ ਮੈਂ ਵੀ ਕੀਤਾ ਮਨਪ੍ਰੀਤ ਦਾ। ਤੇ ਹੁਣ ਘੋਗਾ ਜੀ ਦੇ ਰਹੇ ਸੂਟ, ਆਪਦੀ ਭੈਣ ਨੂੰ ਖਰੀਦ ਕੇ ਲੈ ਕੇ ਗਏ ਜਲਦੀ ਜਲਦੀ ਅਸੀਂ ਤੇ ਸੂਟ ਗਿਫਟ ਕੀਤਾ ਤੇ ਬੰਨ੍ਹਾਈ ਰੱਖੜੀ ਤੇ ਭਰਾ ਨੇ ਦਿੱਤਾ ਆਸ਼ੀਰਵਾਦ ਭੈਣ ਨੂੰ। ਤੇ ਬਣੇ ਰਹੋ ਸਾਡੇ ਬਲੌਗ ਦੇ ਨਾਲ। ਹੈਲੋ ਜੀ ਫਰੈਂਡ, ਦੇਖੋ ਅਸੀਂ ਆਏ ਸੀ ਵੀਰ ਜੀ ਹੋਰਾਂ ਕੋਲੇ ਤੇ ਭੈਣ ਮਨਪ੍ਰੀਤ, ਅੱਜ ਰਿਸ਼ਤਾ ਸਾਡਾ ਬਦਲ ਗਿਆ ਜੀ, ਅੱਜ ਮੇਰੀ ਬਣ ਗਈ ਛੋਟੀ ਨਣਦ। ਤੇ ਇਹ ਟੈਨਸ਼ਨ ਸੀਗੀ ਤੇ ਮੇਰੀ ਟੈਨਸ਼ਨ ਮੈਥੋਂ ਬਰਦਾਸ਼ਤ ਨਹੀਂ ਹੋਈ ਤੇ ਅਸੀਂ ਆਏ ਐ ਤੇ ਰੱਖੜੀ ਬੰਨ੍ਹਾਈ ਐ ਬਈ ਘੋਗਾ ਜੀ ਨੇ। ਤੇ ਜਿਹਨੂੰ ਜਿਹਨੂੰ ਵਧੀਆ ਲੱਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਮੈਨੂੰ ਪਹਿਲਾਂ ਵੀ ਬਾਈ ਮਲਕੀਤ ਵੀ ਬਹੁਤ ਵਧੀਆ ਗੱਲ ਬੰਦੇ ਆ। ਖੜੇ ਆ ਬਾਈ ਜੀ, ਦੇਖੋ, ਬੋਲੋ ਬਾਈ ਜੀ ਕੁਛ ਤੁਸੀਂ। ਅੱਜ ਬਈ ਸਾਡਾ ਰਿਸ਼ਤਾ ਬਦਲ ਗਿਆ ਵਾ।
ਮੇਰੇ ਨਣਦੋਈਏ ਆ ਬਣ ਗਏ, ਪਰ ਨਹੀਂ, ਮੈਂ ਬਾਈ ਪਹਿਲਾਂ ਤਾਂ ਬਾਈ ਕਹਿੰਦੀ ਹਾਂ, ਨਣਦੋਈਆ ਹੈ, ਪਰ ਮੈਂ ਵੀਰਾ ਕਹਿੰਦੀ ਹੁੰਦੀ ਆ। ਤੇ ਭਾਈ ਅਸੀਂ
ਰੱਬ ਚੜ੍ਹਦੀ ਕਲਾ 'ਚ ਰੱਖੇ ਜੀ। ਭੈਣ ਭਰਾ ਆਏ ਨੇ ਮਿਲਣ, ਵੀਰਾ ਰੱਖੜੀ ਬੰਨ੍ਹਵਾਉਣ ਆਇਆ ਸੀ ਤੇ ਚਲੋ ਆਪਣਾ ਵਾਹਿਗੁਰੂ ਰਿਸ਼ਤਾ ਇਵੇਂ ਬਣਾਈ ਰੱਖੇ ਭੈਣ ਭਰਾਵਾਂ ਦਾ।
ਕੋਈ ਗੱਲ ਨਹੀਂ।
ਹਾਂਜੀ।
ਖੁਸ਼ ਰਹੋ ਜੀ, ਹੱਸਦੇ ਵਸਦੇ ਰਹੋ, ਵਾਹਿਗੁਰੂ ਮਿਹਰਾਂ ਕਰੇ, ਖੁਸ਼ ਰਹੋ ਜੀ।
ਤੇ ਭਾਈ ਸਾਰੇ ਕਮੈਂਟ ਕਰੋ, ਇਹ ਟੈਨਸ਼ਨ ਬਹੁਤ ਲੈਂਦੀ ਕਮਲੀ ਜੀ, ਇਹਨੂੰ ਕੋਈ ਟੈਨਸ਼ਨ ਨਾ ਲਿਆ ਕਰੇ। ਹੁਣ ਐਡਾ ਵੱਡਾ ਤੇਰਾ ਭਰਾ ਘੋਗਾ, ਤੂੰ ਜਦੋਂ ਆਵਾਜ਼ ਮਾਰ ਕੇ
ਨਾ ਕਾਹਦੀ ਟੈਨਸ਼ਨ ਨਹੀਂ, ਹੁਣ ਨਹੀਂ ਟੈਨਸ਼ਨ ਲੈਂਦੀ।
ਠੀਕ ਹੈ।